ਇੱਕ ਨਜ਼ਰ ਪਾਉਂਦੇ ਹਾਂ Punjab ਦੇ ਮੌਸਮ ਅਤੇ Punjab ਦੇ ਏਅਰ ਕੁਆਲਿਟੀ ਇੰਡੈਕਸ ਦੇ ਉੱਤੇ। ਸੋਮਵਾਰ ਨੂੰ ਦੀਵਾਲੀ ਵਾਲੇ ਦਿਨ ਪਟਾਕਿਆਂ ਦੇ ਧੂੰਏਂ ਨੇ ਸੂਬੇ ਭਰ ਦੇ ਵਿੱਚ ਸ਼ਹਿਰਾਂ ਦੀ ਹਵਾ ਨੂੰ ਜ਼ਹਿਰੀਲਾ ਕੀਤਾ ਹੈ। ਹਵਾ ਗੁਣਵੱਤਾ ਸੂਚਕਾਂਕ ਯਾਨੀ ਕਿ ਏਅਰ ਕੁਆਲਿਟੀ ਇੰਡੈਕਸ ਦੇ ਵਿੱਚ ਸਿਰਫ 4 ਘੰਟਿਆਂ ਦੇ ਵਿੱਚ ਹੀ ਤੇਜ਼ੀ ਦੇ ਨਾਲ ਵਾਧਾ ਦੇਖਣ ਨੂੰ ਮਿਲਿਆ। ਕਈ ਜ਼ਿਲ੍ਹਿਆਂ ਦੇ ਵਿੱਚ ਹਵਾ ਦੀ ਕੁਆਲਿਟੀ ਹੈ ਜਿਹੜੀ ਉਹ ਗੰਭੀਰ ਸ਼੍ਰੇਣੀ ਤੱਕ ਪਹੁੰਚ ਗਈ ਹੈ। ਇਸ ਦੇ ਵਿੱਚ ਗੰਭੀਰਤਾ ਦੇ ਨਾਲ ਪ੍ਰਦੂਸ਼ਣ ਦੇ ਵਿੱਚ ਵਾਧਾ ਹੋਇਆ ਹੈ। Punjab ਦੇ ਕਈ ਹਿੱਸਿਆਂ ਦੇ ਵਿੱਚ ਬੀਤੀ ਰਾਤ ਦੀਵਾਲੀ ਮਨਾਈ ਗਈ, ਜਿਸ ਦੇ ਨਾਲ ਪ੍ਰਦੂਸ਼ਣ ਦਾ ਪੱਧਰ ਕਾਫੀ ਵਧਿਆ ਹੋਇਆ ਹੈ। ਸੋ ਦੀਵਾਲੀ ਦੇ ਪਟਾਕੇ ਅੱਜ ਵੀ ਚਲਾਏ ਜਾਣਗੇ, ਕਿਉਂਕਿ ਇਸ ਵਾਰ ਦੀਵਾਲੀ 20 ਅਤੇ 21 ਅਕਤੂਬਰ ਦੋਵੇਂ ਦਿਨ ਮਨਾਈ ਜਾ ਰਹੀ ਹੈ, ਕਿਉਂਕਿ ਤਰੀਕਾਂ ਨੂੰ ਲੈ ਕੇ ਕੁਝ ਵੀ ਸਪਸ਼ਟ ਨਹੀਂ ਸੀ। ਕੁਝ ਵਿਅਕਤੀਆਂ ਵੱਲੋਂ, ਕੁਝ ਧਾਰਮਿਕ ਸੰਸਥਾਵਾਂ ਦੇ ਵੱਲੋਂ 20 ਤਰੀਕ ਨੂੰ ਦੀਵਾਲੀ ਮਨਾਉਣ ਦਾ ਸੱਦਾ ਦਿੱਤਾ ਗਿਆ ਸੀ, ਜਦਕਿ ਕੁਝ ਵੱਲੋਂ 31 ਅਕਤੂਬਰ ਨੂੰ ਦੀਵਾਲੀ ਮਨਾਉਣ ਦਾ ਸੱਦਾ ਦਿੱਤਾ ਗਿਆ ਸੀ, ਜਿਸ ਕਾਰਨ 20 ਅਤੇ 21 ਅਕਤੂਬਰ ਦੋਵੇਂ ਦਿਨ ਦੀਵਾਲੀ ਮਨਾਈ ਜਾ ਰਹੀ ਹੈ। ਸੋ ਸੂਬੇ ਦੇ ਵਾਤਾਵਰਣ ਨਿਗਰਾਨੀ ਕੇਂਦਰ ਦੇ ਮੁਤਾਬਕ ਬੀਤੀ ਰਾਤ 8 ਵਜੇ ਔਸਤ ਕੁਆਲਿਟੀ ਇੰਡੈਕਸ 114 ਦਰਜ ਕੀਤਾ ਗਿਆ। ਜਿਵੇਂ ਹੀ ਪਟਾਕੇ ਫਟਣੇ ਸ਼ੁਰੂ ਹੋਏ, 9 ਵਜੇ ਹਵਾ ਦੀ ਗੁਣਵੱਤਾ 153 ਤੱਕ ਪਹੁੰਚ ਗਈ। 10 ਵਜੇ ਤੱਕ 309 ਏਅਰ ਕੁਆਲਿਟੀ ਇੰਡੈਕਸ ਹੈ ਜਿਹੜਾ ਸੂਬੇ ਦੇ ਵਿੱਚ ਦਰਜ ਕੀਤਾ ਗਿਆ ਤੇ 11 ਵਜੇ 325 ਤੱਕ ਹਵਾ ਦਾ ਜਿਹੜਾ ਪ੍ਰਦੂਸ਼ਣ ਉਹ ਪਹੁੰਚ ਗਿਆ ਸੀ। ਸੋ ਅੱਧੀ ਰਾਤ ਤੱਕ ਕਈ ਥਾਵਾਂ ਤੇ ਜਾਣਕਾਰੀ ਦੇ ਮੁਤਾਬਕ 500 ਤੱਕ ਹਵਾ ਦੀ ਕੁਆਲਿਟੀ ਦੇ ਵਿੱਚ ਪ੍ਰਦੂਸ਼ਣ ਹੈ ਜਿਹੜਾ ਉਹ ਦਰਜ ਕੀਤਾ ਗਿਆ, ਜੋ ਕਿ ਬਹੁਤ ਹੀ ਖਤਰਨਾਕ ਪੱਧਰ ਹੈ। ਪ੍ਰਦੂਸ਼ਣ ਕੰਟਰੋਲ ਬੋਰਡ ਦੇ ਸਿਰਫ 8 ਥਾਵਾਂ ਦੇ ਹਵਾ ਦੀ ਗੁਣਵੱਤਾ ਦੀ ਨਿਗਰਾਨੀ ਕੀਤੀ ਹੈ। ਲੁਧਿਆਣਾ, ਅੰਮ੍ਰਿਤਸਰ, ਪਟਿਆਲਾ, ਜਲੰਧਰ ਸਭ ਤੋਂ ਵੱਧ ਪ੍ਰਭਾਵਿਤ ਹੋਏ ਸ਼ਹਿਰਾਂ ਦੇ ਵਿੱਚੋਂ ਇੱਕ ਮੰਨੇ ਜਾ ਰਹੇ ਨੇ। ਇਹਨਾਂ ਸ਼ਹਿਰਾਂ ਦੇ ਵਿੱਚ PM 2.5 ਅਤੇ PM 10 ਦੀ ਗਾੜ੍ਹਾਪਨ ਆਮ ਨਾਲੋਂ 5 ਤੋਂ 4 ਗੁਣਾ ਵੱਧ ਪਾਇਆ ਗਿਆ, ਯਾਨੀ ਕਿ ਪ੍ਰਦੂਸ਼ਣ ਦੀ ਮਾਤਰਾ ਜਿਹੜੀ ਹੈ ਆਮ ਨਾਲੋਂ 5 ਤੋਂ 10 ਗੁਣਾ ਵੱਧ ਪਾਈ ਗਈ ਹੈ। ਧੂੰਏਂ ਦੀ ਮੋਟੀ ਪਰਤ ਵੀ ਅਸਮਾਨ ਦੇ ਵਿੱਚ ਦੇਖੀ ਗਈ ਹੈ, ਸੋ ਜਿਸ ਨਾਲ ਅੱਖਾਂ ਜਲਣ, ਖੰਘ ਅਤੇ ਸਾਹ ਲੈਣ ਦੇ ਵਿੱਚ ਮੁਸ਼ਕਿਲ ਆਉਣ ਦੀਆਂ ਸਮੱਸਿਆਵਾਂ ਵੀ ਸਾਹਮਣੇ ਆਈਆਂ ਨੇ। ਵਾਤਾਵਰਨ ਮਾਹਰਾਂ ਨੇ ਕਿਹਾ ਕਿ ਸੀਮਤ ਆਤਿਸ਼ਬਾਜ਼ੀ ਪ੍ਰਦਰਸ਼ਨ ਸਮੇਂ ਵੀ ਹਵਾ ਦੇ ਵਿੱਚ ਬਰੀਕ ਧੂੜ ਕਣ ਜਿਹੜੇ ਨੇ ਉਹ ਵਧਾਉਂਦੇ ਨੇ, ਜਿਸ ਦੇ ਨਾਲ ਸਿਹਤ ਨੂੰ ਨੁਕਸਾਨ ਪਹੁੰਚਦਾ ਹੈ। ਸਰਕਾਰ ਨੇ 8 ਵਜੇ ਤੋਂ ਲੈ ਕੇ 10 ਵਜੇ ਤੱਕ ਆਤਿਸ਼ਬਾਜ਼ੀ ਲਈ ਸਮਾਂ ਨਿਰਧਾਰਿਤ ਕੀਤਾ ਸੀ, ਪਰ ਦੇਖਿਆ ਗਿਆ ਕਿ ਸੂਬੇ ਭਰ ਦੇ ਵਿੱਚ ਰਾਤ ਭਰ ਆਤਿਸ਼ਬਾਜ਼ੀ ਹੁੰਦੀ ਰਹੀ ਹੈ। ਸਥਿਤੀ ਇੰਨੀ ਗੰਭੀਰ ਹੋ ਗਈ ਕਿ ਬੱਚਿਆਂ ਤੇ ਬਜ਼ੁਰਗਾਂ ਅਤੇ ਦਮੇ ਦੇ ਮਰੀਜ਼ਾਂ ਨੂੰ ਘਰ ਦੇ ਅੰਦਰ ਹੀ ਰਹਿਣ ਦੀ ਸਲਾਹ ਦਿੱਤੀ ਗਈ ਹੈ। ਲੋਕਾਂ ਨੂੰ ਸਵੇਰੇ ਬਾਹਰ ਸੈਰ ਕਰਨ ਜਾਂ ਸ਼ਾਮ ਨੂੰ ਕਸਰਤ ਕਰਨ ਤੋਂ ਬਚਣ ਦੀ ਸਲਾਹ ਮੌਸਮ ਵਿਭਾਗ ਦੇ ਵੱਲੋਂ ਦਿੱਤੀ ਗਈ ਹੈ। ਮੌਸਮ ਮਾਹਰਾਂ ਨੇ ਭਵਿੱਖਬਾਣੀ ਕੀਤੀ ਹੈ ਕਿ ਜੇਕਰ ਤੇਜ਼ ਹਵਾਵਾਂ ਨਹੀਂ ਚੱਲਦੀਆਂ ਤਾਂ ਪ੍ਰਦੂਸ਼ਣ ਅਗਲੇ 2 ਤੋਂ 3 ਦਿਨਾਂ ਤੱਕ ਸੂਬੇ ਦੇ ਅਸਮਾਨ ਦੇ ਵਿੱਚ ਬਣਿਆ ਰਹਿ ਸਕਦਾ ਹੈ।